ਇੱਕ ਬੇਹੱਦ ਹੀ ਭਿਆਨਕ ਹਾਦਸਾ ਹੋਇਆ, ਜਿਸ ਦੇ ਵਿੱਚ ਇੱਕ ਮਾਂ ਦਾ ਸਭ ਕੁਝ ਉਜੜ ਚੁੱਕਿਆ ਹੈ। ਉਸ ਦੀਆਂ ਦੋ ਧੀਆਂ ਆਪਣੇ ਪਿਤਾ ਦੇ ਨਾਲ ਮੋਟਰਸਾਈਕਲ ਤੇ ਜਾ ਰਹੀਆਂ ਸਨ ਕਿ ਕੁਝ ਹੀ ਸਮੇਂ ਬਾਅਦ ਪਤਾ ਲੱਗਦਾ ਹੈ ਕਿ ਨਾ ਤਾਂ ਪਿਓ ਬਚਿਆ ਹੈ ਅਤੇ ਨਾ ਹੀ ਉਹਨਾਂ ਦੀ ਵੱਡੀ 10 ਸਾਲਾਂ ਦੀ ਧੀ ਹੀ ਬਚ ਪਾਈ ਹੈ। ਇੱਕ 2 ਸਾਲ ਦੀ ਮਾਸੂਮ ਬੱਚੀ ਹਸਪਤਾਲ ਦੇ ਵਿੱਚ ਜਿਸ ਨੂੰ ਲਿਜਾਇਆ ਗਿਆ, ਉਹਦੇ ਵੀ ਗੰਭੀਰ ਸੱਟਾਂ ਸੀ। ਰੋ ਰੋ ਕੇ ਉਸ ਦਾ ਮਾੜਾ ਹਾਲ ਸੀ, ਪਰ ਉਸ ਨੂੰ ਆਪਣੇ ਪਾਪਾ ਕਿਤੇ ਵੀ ਨਜ਼ਰ ਨਹੀਂ ਆ ਰਹੇ ਸੀ ਅਤੇ ਨਾ ਹੀ ਉਸ ਦੀ ਦੀਦੀ ਉਸ ਨੂੰ ਕਿਤੇ ਦਿਖੀ। ਉਹ ਦੋਵੇਂ ਜਾਣੇ ਇਸ ਦੁਨੀਆ ਦੇ ਵਿੱਚੋਂ ਜਾ ਚੁੱਕੇ ਨੇ। ਮਾਂ ਨੂੰ ਅਤੇ ਰਿਸ਼ਤੇਦਾਰਾਂ ਨੂੰ ਜਦ ਤੱਕ ਸੰਪਰਕ ਕੀਤਾ ਗਿਆ ਤਾਂ ਡਾਕਟਰਾਂ ਨੇ ਦੇਖਿਆ ਕੁੜੀ ਦੇ ਹਾਲਾਤ ਬੇਹੱਦ ਸੀਰੀਅਸ ਬਣੇ ਹੋਏ ਨੇ, ਜਿਸ ਨੂੰ ਕਿ ਅੱਗੇ ਰੈਫਰ ਕਰਨਾ ਪਿਆ। ਬਾਈਕ ਸਵਾਰ ਦੀ ਕੰਬਾਈਨ ਦੇ ਨਾਲ ਹੀ ਟੱਕਰ ਹੋਣ ਤੋਂ ਬਾਅਦ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਪਿਓ ਅਤੇ ਧੀ ਦੀ ਜਾਨ ਗਈ ਹੈ। ਮੋਟਰਸਾਈਕਲ ਤੇ ਆਪਣੀਆਂ ਧੀਆਂ ਦੇ ਨਾਲ ਜਾ ਰਿਹਾ ਸੀ ਇਹ ਪਿਓ। ਇੱਟਾਂ ਦੇ ਭੱਠੇ ਦੇ ਕੋਲ ਕੰਬਾਈਨ ਦੇ ਨਾਲ ਬਾਈਕ ਦੀ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ 10 ਸਾਲਾ ਮਨਜੋਤ ਕੌਰ ਦੀ ਜਾਨ ਚਲੀ ਗਈ। ਮੌਕੇ ਤੇ ਹੀ ਪਿਤਾ ਨੇ ਵੀ ਦਮ ਤੋੜਿਆ। ਦੱਸ ਦਈਏ ਕਿ ਛੋਟੀ ਧੀ ਜਸਪ੍ਰੀਤ ਕੌਰ, ਜਿਸ ਦੀ ਉਮਰ 2 ਸਾਲ ਦੀ ਹੈ, ਉਸ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ। ਜ਼ਖਮਾਂ ਦੀ ਤਾਬ ਨਾ ਸਹਿੰਦੇ ਹੋਏ ਪਿਓ ਨੇ ਇਸ ਦੁਨੀਆ ਨੂੰ ਛੱਡ ਦਿੱਤਾ ਹੈ ਤੇ ਇੱਧਰ ਮਾਸੂਮ ਬੱਚੀ ਨੂੰ ਗੋਦ ਦੇ ਵਿੱਚ ਚੁੱਕੀ ਉਸ ਦੀ ਮਾਂ ਫੁੱਟ-ਫੁੱਟ ਕੇ ਰੋ ਰਹੀ ਸੀ ਕਿ ਉਸ ਦੇ ਨਾਲ ਅੱਜ ਇਹ ਬਣ ਕੀ ਗਿਆ। ਇੱਕ ਹੀ ਝਟਕੇ ਦੇ ਵਿੱਚ ਐਡਾ ਵੱਡਾ ਸਦਮਾ ਲੱਗਿਆ ਕਿ ਉਸ ਦੀ ਧੀ ਅਤੇ ਪਤੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਡਾਕਟਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੁੜੀ ਦੀ ਮੌਕੇ ਤੇ ਹੀ ਜਾਨ ਗਈ ਸੀ, ਜਦੋਂ ਕਿ ਦੂਜੀ ਕੁੜੀ ਨੂੰ ਪਟਿਆਲਾ ਰੈਫਰ ਕਰਨਾ ਪਿਆ। ਹਾਦਸੇ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਮਾਹੌਲ ਗਮਗੀਨ ਹੈ। ਮ੍ਰਿਤਕ ਗੁਰਮੀਤ ਸਿੰਘ ਦੇ ਇਸ ਤਰ੍ਹਾਂ ਜਾਣ ਤੋਂ ਬਾਅਦ ਪਰਿਵਾਰ ਵਾਲੇ ਡੂੰਘੇ ਦੁੱਖ ਅਤੇ ਸਦਮੇ ਦੇ ਵਿੱਚ ਨੇ ਤੇ ਇੱਧਰ ਪੁਲਿਸ ਦੇ ਵੱਲੋਂ ਆਪਣੀ ਕਾਰਵਾਈ ਸ਼ੁਰੂ ਕੀਤੀ ਗਈ। ਘਟਨਾ ਵਾਲੀ ਥਾਂ ਤੇ ਪਹੁੰਚ ਕੇ ਹਾਦਸੇ ਦੇ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ ਤੇ ਨਾਲ ਹੀ ਫਰਾਰ ਹੋਏ ਕੰਬਾਈਨ ਚਾਲਕ ਦੀ ਭਾਲ ਵੀ ਕੀਤੀ ਜਾ ਰਹੀ ਹੈ। ਜਲਦ ਹੀ ਉਸ ਨੂੰ ਫੜਨ ਦੀ ਕਾਰਵਾਈ ਵੀ ਕੀਤੀ ਜਾਣੀ ਹੈ। ਉਸ ਤੇ ਬਣਦੀ ਕਾਰਵਾਈ ਕਰਨ ਦਾ ਭਰੋਸਾ ਪਰਿਵਾਰ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਪਰ ਇੱਕ ਮਾਸੂਮ ਬੱਚੀ ਜੋ ਕਿ ਇਕੱਲੀ ਹੀ ਆਪਣੀ ਮਾਂ ਦੀ ਗੋਦ ਦੇ ਵਿੱਚ ਲਿਪਟ ਕੇ ਬੁਰੀ ਤਰ੍ਹਾਂ ਰੋ ਰਹੀ ਸੀ, ਕੁਝ ਹੀ ਸਮੇਂ ਪਹਿਲਾਂ ਆਪਣੇ ਪਿਤਾ ਅਤੇ ਵੱਡੀ ਭੈਣ ਦੇ ਨਾਲ ਮੋਟਰਸਾਈਕਲ ਤੇ ਬੈਠੀ ਸੀ ਕਿ ਹੁਣ ਪਤਾ ਲੱਗਦਾ ਹੈ ਕਿ ਉਹ ਦੋਵੇਂ ਜਾਣੇ ਇਸ ਭਿਆਨਕ ਹਾਦਸੇ ਦੇ ਵਿੱਚ ਮੁੱਕ ਚੁੱਕੇ ਨੇ।
ਸ਼ੇਰ ਸਿੰਘ। ਇਹ ਸ਼ਹਿਰ ਨੂੰ ਆ ਰਹੇ ਸੀ ਕਿਤੇ। ਸਾਡੇ ਨਾਲ ਬਣੀ ਇਹ ਕਿ ਉਹ ਅੱਗੇ ਆ ਰਹੇ ਹਾਂ। ਹਾਂ ਜੀ, ਇਕੱਲੇ ਹਾਂ ਜੀ, ਆ ਰਹੇ ਹਾਂ।
ਗੁਰਮੀਤ ਸਿੰਘ ਜੀ।
ਇਹ ਬੱਚੇ ਨਾਲ ਆਏ ਸੀ ਇਹਦੇ? ਗੁੜੀਆ ਦੋਨੋਂ ਇਹਦੀ ਹੈ?
ਦੋਵੇਂ ਕੁੜੀਆਂ ਦੀ। ਇੱਕ ਦਾ ਨਾਮ ਨਵਜੋਤ ਸਿੰਘ ਹੈ ਜੀ।
ਹਾਂ, ਇੱਕ ਜਸਮੀਤ।
ਦਾ ਜਸਮੀਤ ਹੈ ਜੀ। ਇੱਕ ਕੁੜੀ ਹੈਗੀ ਹੈ ਜੀ 4 ਕੁ ਸਾਲਾਂ ਦੀ, ਇੱਕ 10 ਕੁ ਸਾਲਾਂ ਦੀ। ਸਮਾਣੇ ਆ ਰਹੇ ਸੀ। ਮਸ਼ੀਨ ਕੰਬਾਈਨ ਨਾਲ।
ਕੰਬਾਈਨ, ਅੱਛਾ।
ये आरएस से आज तीन पेशेंट्स आए हमारे पास। उसमें से एक 28 ईयर ओल्ड गुरमीत सिंह जी हैं और दो बच्चियां थी, जो कि एक 10 साल की और एक 2 साल की बच्ची थी।
कोई इसमें डेथ भी हुई है किसी बच्चे की?
हाँ जी, एक छोटी बच्ची जो है मंजोत कौर, 10 साल की, उनकी डेथ हो गई है क्योंकि काफ़ी ज़्यादा इंजरीज थी और उनको प्रॉपर आईसीयू केयर की ज़रूरत थी।
जो रेफर किया है, उसकी कंडीशन कैसी है?
जो रेफ़र किया है उनको सर में चोटें आई हैं और छाती में चोट आई है और काफ़ी और भी चोटें हैं, जिसका इलाज यहाँ पे अभी पॉसिबल नहीं था, तो हमें अब टेस्ट कर उनके रिपोर्ट्स वगैरह देख के आगे उनको रेफ़र किया।
पीआई भेज रहे हो, पुलिस इन्फॉर्मेशन?
हाँ जी, पीआई भी हम इनको भेज रहे हैं।